ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਵਿੱਚ ਜਿੱਥੇ ਪੂਰੇ ਜਲੰਧਰ ਹਲਕੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਪਵਨ ਕੁਮਾਰ ਟੀਨੂ ਦੇ ਹੱਕ ਵਿੱਚ ਹਵਾ ਚੱਲ ਰਹੀ ਹੈ, ਉੱਥੇ ਹੀ ਬੀਤੇ ਕੱਲ ਦੇਰ ਸ਼ਾਮ ਪਵਨ ਕੁਮਾਰ ਟੀਨੂ ਦੇ ਆਪਣੇ ਜੱਦੀ ਪਿੰਡ ਖੁਰਲਾ ਕਿੰਗਰਾ ਵਿਖੇ ਹੋਈ ਭਰਵੀਂ ਮੀਟਿੰਗ ਨੇ ਜਿੱਥੇ ਪਵਨ ਕੁਮਾਰ ਟੀਨੂ ਦੀ ਜਿੱਤ ਦੇ ਰਾਹ ਨੂੰ ਹੋਰ ਸੁਖਾਵਾਂ ਕਰ ਦਿੱਤਾ, ਉੱਥੇ ਹੀ ਪਿੰਡ ਵਿੱਚ ਇਕੱਠ ਨੇ ਸਾਬਤ ਕਰ ਦਿੱਤਾ ਕਿ ਪਿੰਡ ਦਾ ਇੱਕ ਇੱਕ ਵੋਟਰ ਪਵਨ ਕੁਮਾਰ ਟੀਨੂ ਦੇ ਨਾਲ ਹੈ। ਇਸ ਮੌਕੇ ਪਵਨ ਕੁਮਾਰ ਟੀਨੂ ਨੇ ਆਪਣੇ ਪਿੰਡ ਵਾਸੀਆਂ ਦਾ ਉਹਨਾਂ ਨੂੰ ਫਤਿਹ ਦਾ ਆਸ਼ੀਰਵਾਦ ਦੇਣ ਲਈ ਦਿਲੋਂ ਧੰਨਵਾਦ ਕੀਤਾ ਤੇ ਕਿਹਾ ਕਿ ਇਸ ਪਿਆਰ ਦੇ ਸ਼ੁਕਰਾਨੇ ਲਈ ਉਹਨਾਂ ਕੋਲ ਕੋਈ ਵੀ ਸ਼ਬਦ ਨਹੀਂ ਹਨ।
ਬੜੇ ਸਮਝਦਾਰ ਹੋ, ਤੁਹਾਨੂੰ ਤਾਂ ਮੈਨੂੰ ਦੱਸਣ ਦੀ ਵੀ ਲੋੜ ਨਹੀਂ ਹੈਗੀ, ਮੈਨੂੰ ਕਹਿਣ ਦੀ ਵੀ ਲੋੜ ਨਹੀਂ। ਜਿਹੜਾ ਪਿਆਰ ਤੁਸੀਂ ਉਹਨਾਂ ਨੂੰ ਆਉਂਦਿਆਂ ਨੂੰ ਦੇ ਦਿੱਤਾ, ਸਾਨੂੰ ਤੁਹਾਡੇ ਕੋਲੋਂ ਵੋਟ ਮੰਗਣ ਦੀ ਲੋੜ ਨਹੀਂ। ਤੁਸੀਂ ਇੱਕ ਤਰੀਕ ਨੂੰ ਆਪਣੇ ਆਪ ਹੀ ਝਾੜੂ ਦੇ ਚੀਕਾਂ ਕਢਾ ਦੇਣੀਆਂ ਮਸ਼ੀਨ ਦੀਆਂ। ਜੋ ਸਰਕਾਰ ਕੰਮ ਕਰ ਰਹੀ ਹੈ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਇੰਨਾ ਵਧੀਆ ਕੰਮ ਕਰ ਦਿੱਤਾ ਜਿਹਨਾਂ ਨੇ, ਤੇ ਜਦੋਂ ਸਾਡੇ ਮੈਂਬਰ ਪਾਰਲੀਮੈਂਟ ਪਵਨ ਕੁਮਾਰ ਟੀਨੂ ਜੀ ਉੱਥੇ ਚਲੇ ਗਏ ਪਾਰਲੀਮੈਂਟ ਦੇ ਵਿੱਚ, ਤੇ ਫਿਰ ਤਾਂ ਕਮਾਲ ਹੀ ਹੋ ਜਾਣੀ ਆ। ਫਿਰ ਤਾਂ ਜਲੰਧਰ ਦਾ ਜੋ ਵਿਕਾਸ ਜਿਹੜਾ ਇਹਨਾਂ ਨੇ ਦੇਖਿਆ ਨਹੀਂ ਕਦੀ, ਜਿੰਨੇ ਮੈਂਬਰ ਪਾਰਲੀਮੈਂਟ ਬਣਾ ਕੇ ਅਸੀਂ ਇੱਥੋਂ ਭੇਜੇ, ਸਿਰਫ ਸੌਂ ਕੇ ਆ ਜਾਂਦੇ ਸੀ, ਉੱਥੇ ਸੁੱਤੇ ਹੀ ਰਹਿੰਦੇ ਸੀ। ਕਦੀ ਅੱਜ ਤੱਕ ਪਾਰਲੀਮੈਂਟ ਦੇ ਵਿੱਚ ਕੋਈ ਮੁੱਦਾ ਨਹੀਂ ਚੱਕਿਆ ਅੱਜ ਤੱਕ। ਤੇ ਪਰ ਪਵਨ ਕੁਮਾਰ ਟੀਨੂ ਜੀ ਜਿਹੜੇ ਦੋ ਵਾਰ ਤੋਂ ਵਿਧਾਇਕ ਰਹੇ ਆਦਮਪੁਰ ਤੋਂ, ਜਿਨ੍ਹਾਂ ਨੇ ਵਿਧਾਨ ਸਭਾ ਦੇ ਵਿੱਚ ਵੀ ਤੁਹਾਨੂੰ ਪਤਾ ਕਿੱਦਾਂ ਮੁੱਦੇ ਚੱਕੇ, ਕਿੱਦਾਂ ਆਦਮਪੁਰ ਦਾ ਵਿਕਾਸ ਕਰਾਇਆ ਇਹਨਾਂ ਨੇ। ਤੇ ਇਹਨਾਂ ਤੇ ਸਾਨੂੰ ਪੂਰੀ ਉਮੀਦ ਆ ਕਿ ਇਹ ਜਿਹੜਾ ਵਿਕਾਸ ਆ ਜਲੰਧਰ ਦਾ, ਹਲਕਾ ਕੈਂਟ ਦਾ, ਸਾਡੇ ਖੁਰਲਾ ਕਿੰਗਰਾ ਦਾ, ਇਹ ਜਿਹੜਾ ਉਹ ਵਿਕਾਸ ਨੂੰ ਪਹਿਲ ਦੇ ਆਧਾਰ ਤੇ ਕਰਾਉਣਗੇ। ਮੈਂ ਤੁਹਾਨੂੰ ਦੱਸ ਰਹੀ ਸੀ ਕਿ ਪਾਰਟੀ ਨੇ ਮੈਨੂੰ ਕੈਂਟ ਦੀ ਜ਼ਿੰਮੇਵਾਰੀ ਦਿੱਤੀ ਆ। ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣੀ ਆ ਕਿ ਜੋ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਆ ਮੈਨੂੰ, ਮੈਂ ਉਹ ਪੂਰੀ ਇਮਾਨਦਾਰੀ ਦੇ ਨਾਲ ਨਿਭਾਉਂਗੀ। ਮੈਂ ਤਾਂ ਖੁਰਲੇ ਕਿੰਗਰੇ ਦੇ ਨਾਲ ਤਾਂ ਮੇਰਾ ਵੀ ਬਹੁਤ ਪੁਰਾਣਾ ਹੀ ਨਾਤਾ ਆ, ਕਿਉਂਕਿ ਜ਼ਿੰਮੇਵਾਰੀ ਤਾਂ ਮੈਨੂੰ ਹੁਣ ਮਿਲੀ ਆ ਹਲਕਾ ਕੈਂਟ ਦੀ। ਮੈਂ ਤਾਂ ਮੈਂ ਪਹਿਲਾਂ ਹੀ ਇੱਥੇ ਆਉਂਦੀ ਰਹਿੰਦੀ ਆ, ਕੋਈ ਤੀਆਂ ਦਾ ਪ੍ਰੋਗਰਾਮ ਹੋ ਜਾਏ, ਕੋਈ ਹੋਰ ਪ੍ਰੋਗਰਾਮ, ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰੋਗਰਾਮ ਹੋਵੇ, ਮੈਂ ਤਾਂ ਹਾਜ਼ਰੀ ਲਵਾਉਂਦੀ ਹੁੰਦੀ। ਪ੍ਰਧਾਨ ਜੀ ਬੈਠੇ ਨੇ, ਮੇਰੀ ਭੈਣ ਬਲਜਿੰਦਰ ਬੈਠੀ ਆ, ਕਿਉਂਕਿ ਮੈਂ ਤਾਂ ਪਹਿਲਾਂ ਹੀ ਤੁਹਾਡੇ ਕੋਲ ਆਉਂਦੀ ਆ। ਪਰ ਮੈਨੂੰ ਅੱਜ ਇਹ ਮਹਿਸੂਸ ਹੋਇਆ ਕਿ ਮੈਨੂੰ ਤੁਹਾਡੇ ਕੋਲ ਵੋਟ ਮੰਗਣ ਦੀ ਲੋੜ ਨਹੀਂ ਅੱਜ। ਤੁਸੀਂ ਅੱਜ ਮਨ ਖੁਸ਼ ਕਰ ਦਿੱਤਾ, ਜਿੰਨਾ ਪਿਆਰ ਤੁਸੀਂ ਅੱਜ ਦਿੱਤਾ, ਤੇ ਮਨ ਹੀ ਨਹੀਂ ਕਰਦਾ ਤੁਹਾਨੂੰ ਕਹਿਣ ਨੂੰ ਕਿ ਤੁਸੀਂ ਇੱਕ ਇੱਕ ਵੋਟ ਪਾਇਓ, ਕਿਉਂਕਿ ਤੁਸੀਂ ਆਪਣੀ ਤਾਂ ਪਾਉਣੀ ਆ, ਤੁਸੀਂ ਨਾਲ ਦਿਆਂ ਨੂੰ ਵੀ ਲੈ ਕੇ ਜਾਓਗੇ ਕਿ ਇੱਥੇ ਬਟਨ ਜਿਹੜਾ ਝਾੜੂ ਦਾ ਦੱਬਣਾ ਅੱਜ ਤੁਸੀਂ। ਬਹੁਤ ਪਿਆਰ ਦਿੰਦੇ ਹੋ ਤੁਸੀਂ। ਤੁਹਾਨੂੰ ਪਤਾ ਜਿਹੜਾ ਸਾਡਾ ਸੰਵਿਧਾਨ ਆ ਜਿਹਨੂੰ ਖਤਰਾ ਹੈ ਅੱਜ, ਇਹ ਜਿਹੜੀ ਬੀਜੇਪੀ ਦੀ ਗੁੰਡਾਗਰਦੀ ਜੋ ਜੋ ਸਾਡੇ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਨੇ ਦੇਸ਼ ਨੂੰ ਵੱਡੇ ਵੱਡੇ ਘਰਾਣਿਆਂ ਦੇ ਹੱਥਾਂ 'ਚ ਵੇਚ ਦਿੱਤਾ, ਪਰ ਗਰੀਬ ਜਨਤਾ ਅਸੀਂ ਸਾਰੇ ਜਿਹਦੇ ਵਿੱਚ ਆਉਂਦੇ ਆ, ਕਿਉਂਕਿ ਮੈਂ ਵੀ ਇੱਕ ਤੁਹਾਡੇ ਪਰਿਵਾਰ ਜਿਵੇਂ ਤੋਂ ਤੁਸੀਂ ਆ, ਜਿਸ ਪਰਿਵਾਰ 'ਚੋਂ ਉਦਾਂ ਦੇ ਪਰਿਵਾਰ ਵਿੱਚੋਂ ਮੈਂ ਆ, ਕਿਉਂਕਿ ਮੈਂ ਕੋਈ ਲੀਡਰ ਨਹੀਂ। ਸਾਨੂੰ ਪਤਾ ਕਿ ਦੁੱਖ ਕੀ ਹੁੰਦਾ। ਜਿੱਦਾਂ ਬਲਜੀਤ ਜੀ ਨੇ ਦੱਸਿਆ ਕਿ ਰਿਕਸ਼ਾ ਚਲਾਉਣਾ ਦੋ ਮਿੰਟ ਲਈ ਲੈ ਕੇ ਤਾਂ ਬੜਾ ਸੌਖਾ ਆ, ਉਹ ਤਾਂ ਸਾਰੇ ਚਲਾ ਲੈਂਦੇ ਆ, ਪਰ ਉਸ ਰਿਕਸ਼ੇ ਵਾਲੇ ਦਾ ਦਰਦ ਜਿਹੜਾ ਰੋਜ਼ ਪੂਰੀ ਦਿਹਾੜੀ ਲਾ ਕੇ ਆਪਣੀ ਕੰਮ ਕਰਕੇ ਘਰੇ ਲੈ ਕੇ ਜਾਂਦਾ ਪੰਜ ਸੌ ਰੁਪਈਆ, ਜਿਹਨੂੰ ਇੰਨਾ ਮਹਿੰਗਾ ਸਿਲੰਡਰ ਲੈਣਾ ਪੈਂਦਾ, ਜਿਹਦੀ ਇੰਨੀ ਮਹਿੰਗਾਈ ਆ, ਉਹਨੂੰ ਪਤਾ ਕਿ ਦਰਦ ਕੀ ਹੁੰਦਾ। ਰਿਕਸ਼ੇ ਚਲਾਉਣ ਦੀ ਗੱਲ ਕਰੀਏ ਜਾਂ ਮੰਜੇ ਬੁਣਨ ਦੀ ਗੱਲ ਕਰੀਏ, ਉਹਨਾਂ ਦੀ ਤਾਂ ਗੱਲ ਕੀ ਕਰਨੀ ਆਪਾਂ। ਏਦਾਂ ਦੇ ਗੰਦੇ ਇਨਸਾਨ ਨੂੰ ਤਾਂ ਇੱਥੇ ਮੈਂ ਕਹਿੰਦੀ ਜੇ ਤੁਹਾਡੇ ਇੱਥੇ ਖੁਰਲਾ ਕਿੰਗਰਾ ਵਿੱਚ ਵੀ ਆਉਂਦਾ ਤਾਂ ਮੇਰੀਆਂ ਮਾਵਾਂ ਭੈਣਾਂ ਉਹਨੂੰ ਏਦਾਂ ਦੇ ਨੂੰ ਵੜਨ ਨਾ ਦੇਣ, ਕਿਉਂਕਿ ਏਦਾਂ ਦੇ ਕਰੈਕਟਰ ਵਾਲੇ ਬੰਦੇ ਨੂੰ ਤਾਂ ਬਿਲਕੁਲ ਗਲੀ ਵਿੱਚ ਕੀ, ਮੁਹੱਲੇ ਵਿੱਚ ਕੀ, ਪਿੰਡਾਂ ਵਿੱਚ ਵੀ ਵੜਨ ਨਹੀਂ ਦੇਣਾ ਚਾਹੀਦਾ। ਜਿੱਦਾਂ ਦਾ ਗੰਦਾ ਇਨਸਾਨ ਸਾਡਾ ਜਿਹੜਾ ਕਾਂਗਰਸ ਦਾ ਕੈਂਡੀਡੇਟ ਇੱਥੇ ਦਿੱਤਾ, ਜਿਹੜਾ ਇੱਕ ਸੌ ਸੱਠ ਕਿਲੋਮੀਟਰ ਤੋਂ ਆ ਕੇ ਜਲੰਧਰ ਇਲੈਕਸ਼ਨ ਲੜ ਰਿਹਾ, ਜਿਹਨੂੰ ਦੋ ਜਗ੍ਹਾ ਤੋਂ ਸਾਡੇ ਆਮ ਇੱਕ ਵਲੰਟੀਅਰ ਆਮ ਕਰਦਾ ਜਿਹੜਾ ਇੱਕ ਮੋਬਾਈਲ ਦੀ ਦੁਕਾਨ ਚਲਾ ਰਿਹਾ, ਜਿਹਨੇ ਉਹਨੂੰ ਹਰਾ ਕੇ ਤੇ ਭੇਜ ਦਿੱਤਾ। ਇਦਾਂ ਦੇ ਬੰਦੇ ਨੂੰ ਅਸੀਂ ਇੱਥੋਂ ਲੋਕ ਸਭਾ ਦੀ ਲੜਾ ਕੇ ਚੋਣ ਤੇ ਆਪਾਂ ਉਹਨਾਂ ਨੂੰ ਪਾਰਲੀਮੈਂਟ ਭੇਜਣਾ। ਇਦਾਂ ਦੇ ਗੰਦੇ ਇਨਸਾਨ ਨੂੰ ਅਸੀਂ ਜਲੰਧਰ ਦੇ ਵਿੱਚ ਵੜਨ ਵੀ ਨਹੀਂ ਦੇਣਾ। ਤੁਸੀਂ ਦੇਖਿਓ ਚਾਰ ਤਰੀਕ ਨੂੰ ਜਦੋਂ ਇਹਨਾਂ ਦੇ ਡੱਬੇ ਖਾਲੀ ਨਿਕਲੇ, ਇਹਨਾਂ ਨੂੰ ਫੇਰ ਆਪਣੀਆਂ ਕਰਤੂਤਾਂ ਦਾ ਪਤਾ ਲੱਗਣਾ। ਪਹਿਲਾਂ ਜਿਵੇਂ ਦੱਸਿਆ ਮੇਰੇ ਵੀਰ ਨੇ ਕਿ ਅਸ਼ਲੀਲ ਮੈਸੇਜ ਕਰਨੇ, ਉਸ ਤੋਂ ਬਾਅਦ ਬੈਡ ਟੱਚ ਕਰਨਾ ਬੇਟੀ ਦੇ ਨਾਲ, ਹੁਣ ਤਾਂ ਹੱਦ ਹੀ ਕਰ ਦਿੱਤੀ ਕਿ ਬੀਬੀ ਜਗੀਰ ਕੌਰ ਨੂੰ ਕਿਵੇਂ ਦਾ ਏਦਾਂ ਵੀ ਕੋਈ ਦੱਸੋ ਆ ਮੇਰੀ ਉਹ ਭੈਣ ਇਸ਼ਾਰਾ ਕਰਦੀ ਕਿ ਕਿਹੜਾ ਭਰਾ ਆ ਜਿਹੜਾ ਏਦਾਂ ਬੁਲਾਊਗਾ ਆਪਣੀ ਭੈਣ ਨੂੰ? ਹੈ ਕੋਈ ਏਦਾਂ ਦਾ? ਫਿਰ ਮੁੜ ਕੇ ਸਟੇਟਮੈਂਟ ਦੇ ਰਹੇ ਆ ਮੇਰੀ ਤਾਂ ਭੈਣ ਸੀ। ਏਦਾਂ ਦੇ ਬੰਦੇ ਨੂੰ ਤਾਂ ਇੱਥੇ ਵੜਨ ਨਹੀਂ ਦੇਣਾ। ਤੁਸੀਂ ਸਾਰੇ ਬਹੁਤ ਸਮਝਦਾਰ ਆ, ਸਾਰਿਆਂ ਨੂੰ ਪਤਾ, ਸਾਰੇ ਸੋਸ਼ਲ ਮੀਡੀਆ ਦਾ ਜ਼ਮਾਨਾ ਅੱਜ ਕੱਲ, ਉਹਨਾਂ ਨੂੰ ਪਤਾ ਕਿ ਭਤੀਜੇ ਦੇ ਕੋਲੋਂ ਦਸ ਕਰੋੜ ਫੜਿਆ। ਭ੍ਰਿਸ਼ਟਾਚਾਰ ਚਲਾ ਲਓ, ਕਰੈਕਟਰ ਚਲਾ ਲਓ, ਨੰਬਰ ਇੱਕ ਨੇ ਚੰਨੀ ਸਾਹਿਬ। ਜੇ ਉਹ ਕਹਿੰਦੇ ਆ ਕਿ ਮੈਂ ਮੰਜੇ ਬੁਣ ਲੈਣਾ, ਮੈਂ ਤਾਸ਼ ਖੇਡ ਲੈਣਾ, ਮੈਂ ਬੱਕਰੀਆਂ ਚੋ ਲੈਣਾ, ਤਾਂ ਹਰ ਕੰਮ ਦੇ ਵਿੱਚ ਐਕਸਪਰਟ ਨੇ ਉਹ। ਤੇ ਆਪਾਂ ਉਹਨਾਂ ਨੂੰ ਇੱਥੋਂ ਭਜਾਉਣਾ ਆ ਤੇ ਆਪਣੇ ਉਮੀਦਵਾਰ ਪਵਨ ਕੁਮਾਰ ਟੀਨੂ ਜੀ ਨੂੰ ਜਿਤਾਉਣਾ ਆ। ਆਪਾਂ ਇਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਭੇਜਣਾ। ਫਿਰ ਤੁਸੀਂ ਦੇਖਿਓ ਜਿਹੜਾ ਜਲੰਧਰ ਦਾ ਜਿਹੜਾ ਵਿਕਾਸ ਆ ਉਹ ਕਿੱਦਾਂ ਹੁੰਦਾ ਜਲੰਧਰ ਕੈਂਟ ਦਾ, ਕਿਉਂਕਿ ਸਮੱਸਿਆਵਾਂ ਇੱਥੇ ਵੀ ਹੋਣਗੀਆਂ। ਇਹ ਨਹੀਂ ਮੈਂ ਹਰ ਪਿੰਡ ਦੇ ਵਿੱਚ ਜਾਂਦੀ ਆ, ਹਰ ਵਾਰਡ 'ਚ ਜਾਂਦੀ ਆ, ਸਮੱਸਿਆਵਾਂ ਬਹੁਤ ਨੇ ਲੋਕਾਂ ਦੀਆਂ।
ਕੋਈ ਸੀਵਰੇਜ ਦੀ ਦੱਸਦਾ, ਕੋਈ ਪਾਣੀ ਦੀ ਦੱਸਦਾ। ਇਹ ਸਮੱਸਿਆ ਤਾਂ ਜਿਹੜੀਆਂ ਹੈਗੀਆਂ, ਇਹ ਤਾਂ ਚਾਲੀ ਚਾਲੀ ਸਾਲ ਪਹਿਲਾਂ ਦੀਆਂ ਆ, ਇਹ ਉਦੋਂ ਹੀ ਹੱਲ ਹੋਣੀਆਂ ਚਾਹੀਦੀਆਂ ਸੀ ਜਿਹੜੇ ਕੰਮ ਤੁਸੀਂ ਮੈਨੂੰ ਹੁਣ ਦੱਸਦੇ ਆ। ਆ ਜਿਹੜਾ ਵਿਧਾਇਕ ਸਾਡਾ ਹਲਕਾ ਕੈਂਟ ਤੋਂ, ਆਪਾਂ ਤਿੰਨ ਵਾਰੀ ਮੌਕਾ ਦਿੱਤਾ ਪ੍ਰਗਟ ਸਿੰਘ ਨੂੰ, ਤੇ ਹਲਕੇ ਕੈਂਟ ਦਾ ਹਾਲ ਤਾਂ ਉਹਨਾਂ ਨੇ ਕੀ ਕਰਨਾ, ਤੁਸੀਂ ਮਿੱਠਾਪੁਰ ਦਾ ਹਾਲ ਦੇਖ ਲਿਓ, ਜਿਹੜਾ ਉਹਨਾਂ ਦਾ ਆਪ ਦਾ ਪਿੰਡ ਆ, ਤੁਸੀਂ ਉੱਥੇ ਦਾ ਹਾਲ ਦੇਖਿਓ। ਇਹਨਾਂ ਨੇ ਕੁਝ ਨਹੀਂ ਕਰਨਾ, ਜਿੰਨੇ ਮਰਜ਼ੀ ਮੌਕੇ ਦੇ ਦਿਓ ਤੁਸੀਂ। ਆਮ ਆਦਮੀ ਪਾਰਟੀ ਜਿਹੜੀ ਤੁਹਾਡੀ ਆਪ ਦੀ ਸਰਕਾਰ ਆ, ਜਿਵੇਂ ਤੁਸੀਂ ਪਹਿਲਾਂ ਸਾਨੂੰ ਮੌਕਾ ਦਿੱਤਾ ਬਾਈ ਇਲੈਕਸ਼ਨ ਦੇ ਵਿੱਚ, ਇਦਾਂ ਹੀ ਤੁਸੀਂ ਹੁਣ ਜਿਹੜੀ ਲੋਕ ਸਭਾ ਦੀ ਇਲੈਕਸ਼ਨ ਦੇ ਵਿੱਚ ਤੁਸੀਂ ਜਿਹੜਾ ਮੌਕਾ ਸਾਨੂੰ ਦੇਣਾ, ਅਸੀਂ ਪਵਨ ਕੁਮਾਰ ਟੀਨੂ ਜੀ ਨੂੰ ਜਿਤਾ ਕੇ ਇੱਥੋਂ ਭੇਜਣਾ। ਵੈਸੇ ਆਪਾਂ ਤੇਰਾਂ ਦੀਆਂ ਤੇਰਾਂ ਹੀ ਜਿੱਤ ਰਹੇ ਆ, ਜਿਹੜੀਆਂ ਬਾਰਾਂ ਤਾਂ ਜਿੱਤ ਰਹੀਆਂ, ਅਸੀਂ ਤੇਰ੍ਹਵੀਂ ਵੀ ਜਿਹੜੀ ਹੈ ਜਿੱਤ ਕੇ ਜਲੰਧਰ ਵਾਲਿਆਂ ਨੇ ਭੇਜਣੀ ਹੈ। ਸੋ ਤੁਹਾਡੇ ਸਾਰਿਆਂ ਦਾ ਇੱਥੇ ਪਹੁੰਚਣ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਜਿੰਨੇ ਵੀ ਮੇਰੇ ਵੀਰ ਇੱਥੇ ਸਟੇਜ ਤੇ ਪਹੁੰਚੇ ਨੇ, ਰੋਬਿਨ ਸਾਂਪਲਾ ਜੀ, ਅਕਸ਼ੇ ਬਬਲੂ ਜੀ, ਪ੍ਰਮੋਦ ਮਹੇ ਜੀ, ਬਰੀ ਕਲੇਰ ਜੀ, ਦੀਪਕ ਬਾਲੀ ਜੀ, ਮਹਿੰਦਰਪਾਲ ਜੀ, ਬਲਜੀਤ ਜੀ, ਸੰਜੀਵ ਬੱਦਨ ਜੀ, ਭੁਪਿੰਦਰ ਸਿੰਘ ਜੀ, ਲੱਕੀ ਓਬਰਾਏ, ਹਰਜੀਤ ਜੀ, ਜਿੰਨੇ ਵੀ ਇੱਥੇ ਮੇਰੇ ਵੀਰ ਆਏ ਨੇ, ਰਮੇਸ਼ ਜੀ, ਅਨਮੋਲ ਖੰਨਾ ਜੀ, ਅਮਰੀਕ ਬਾਗੜੀ ਜੀ, ਸਤਪਾਲ ਜੀ, ਜਿਨ੍ਹਾਂ ਦਾ ਨਾਮ ਨਾ ਵੀ ਲੈ ਸਕਾਂ ਤੇ ਗੁੱਸਾ ਨਹੀਂ ਕਰਨਾ, ਕਿਉਂਕਿ ਇਲੈਕਸ਼ਨਾਂ ਦੇ ਵਿੱਚ ਥੋੜਾ ਬਹੁਤਾ ਹੋ ਜਾਂਦਾ, ਪਰ ਤੁਸੀਂ ਬਹੁਤ ਸਤਿਕਾਰਯੋਗ ਹੋ। ਜਿੰਨੇ ਵੀ ਤੁਸੀਂ ਸਾਰੇ ਇੱਥੇ ਪਹੁੰਚੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਅੱਜ ਸੁਣਨਾ ਤਾਂ ਸਾਡੇ ਉਮੀਦਵਾਰ ਪਵਨ ਕੁਮਾਰ ਟੀਨੂ ਜੀ ਨੂੰ ਸੀ, ਪਰ ਉਹਨਾਂ ਦਾ ਗਲਾ ਖਰਾਬ ਹੋਣ ਕਰਕੇ ਅੱਜ ਤੁਹਾਨੂੰ ਮੈਂ ਕਹਿ ਰਹੀ ਹਾਂ ਕਿ ਤੁਸੀਂ ਆਪਣੇ ਪੁੱਤਰ ਨੂੰ ਜਿਤਾਓ, ਆਪਣੇ ਭਰਾ ਨੂੰ ਜਿਤਾਓ। ਮੇਰੀਆਂ ਮਾਵਾਂ ਭੈਣਾਂ ਤਾਂ ਤਿਆਰ ਬੈਠੀਆਂ, ਜਿੰਨਾ ਪਿਆਰ ਉਹਨਾਂ ਨੇ ਦੇ ਦਿੱਤਾ, ਤੇ ਤੁਸੀਂ ਸਾਰਿਆਂ ਨੇ ਰਲ ਕੇ ਆਪਾਂ ਇਸ ਸੀਟ ਨੂੰ ਜਿੱਤਣਾ। ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਆ ਤੇ ਉੱਥੇ ਹੀ ਆਮ ਆਦਮੀ ਪਾਰਟੀ ਦਾ ਐਮਪੀ ਜਦੋਂ ਬਣ ਕੇ, ਮੈਂਬਰ ਪਾਰਲੀਮੈਂਟ ਬਣ ਕੇ ਸਾਡੇ ਪਵਨ ਕੁਮਾਰ ਟੀਨੂ ਜੀ ਜਾਣਗੇ, ਤਾਂ ਫਿਰ ਸਾਡਾ ਜਿਹੜਾ ਵਿਕਾਸ ਆ ਉਹ ਜਿਹੜਾ ਬਹੁਤ ਜਲਦੀ ਤੇ ਬਹੁਤ ਤਰੱਕੀਆਂ ਤੇ ਹੋਵੇਗਾ।
ਸੋ ਮੈਂ ਤੇ ਇੱਕ ਸ਼ੇਰ ਨਾਲ ਗੱਲ ਕਰਾਂਗਾ ਕਿ ਦਿਲ ਵਿੱਚ ਬੜੇ ਅਰਮਾਨ ਲੈ ਕੇ ਨਿਕਲੇ ਆ, ਦਿਲ ਵਿੱਚ ਬੜੇ ਅਰਮਾਨ ਲੈ ਕੇ ਨਿਕਲੇ ਆ, ਪਹੁੰਚਾਂਗੇ ਟਿਕਾਣੇ ਤੇ ਈਮਾਨ ਲੈ ਕੇ ਨਿਕਲੇ ਆ। ਨਿੱਕਿਆਂ ਤੋਂ ਸਿੱਖਣਾ ਵੀ ਨਿੱਕੇ ਨਹੀਂ ਬਣਾਉਂਦਾ ਸਾਨੂੰ, ਵੱਡਿਆਂ ਦੇ ਪੈਰਾਂ ਦੇ ਨਿਸ਼ਾਨ ਲੈ ਕੇ ਨਿਕਲੇ ਆ। ਹੱਸਦੇ ਨਾਲ ਹੱਸਣਾ ਤੇ ਰੋਂਦੇ ਨਾਲ ਰੋਣਾ ਵੀ ਹੈ, ਅਸੀਂ ਹਰ ਤਰ੍ਹਾਂ ਦਾ ਸਮਾਨ ਲੈ ਕੇ ਨਿਕਲੇ ਆ। ਜਿੱਥੇ ਸ਼ਾਮਾਂ ਪੈਣਗੀਆਂ ਉੱਥੇ ਰਾਤ ਕੱਟ ਲਾਂਗੇ, ਤਾਈਓ ਨਾਲ ਨੀਲਾ ਆਸਮਾਨ ਲੈ ਕੇ ਨਿਕਲੇ ਆ।
ਦਿਲਾਂ ਦੀ ਰਿਆਸਤ ਨੂੰ ਤੁਹਾਡੇ ਦਿਲਾਂ ਤੱਕ ਪਹੁੰਚਣਾ ਅਸੀਂ, ਦਿਲਾਂ ਦੀ ਰਿਆਸਤ ਨੂੰ ਪਿਆਰ ਨਾਲ ਜਿੱਤ ਲੈਣਾ ਹੈ। ਓਏ ਅਸੀਂ ਕਿਹੜਾ ਤੀਰ ਤੇ ਕਮਾਨ ਲੈ ਕੇ ਨਿਕਲੇ ਆ? ਸੱਚ ਜਦੋਂ ਬੋਲਣਾ ਤੇ ਔਕੜਾਂ ਵੀ ਆਉਣੀਆਂ ਨੇ, ਸੂਫੀ ਤਾਈਓ ਤਲੀ ਉੱਤੇ ਜਾਨ ਲੈ ਕੇ ਨਿਕਲੇ ਆ। ਓਏ ਸੂਫੀ ਤਾਈਓ ਤਲੀ ਉੱਤੇ ਜਾਨ ਲੈ ਕੇ ਨਿਕਲੇ ਆ। ਤਾੜੀਆਂ ਦਾ ਸਵਾਦ ਨਹੀਂ ਆ ਰਿਹਾ। ਉਹ ਤੁਹਾਡੀਆਂ ਤਾੜੀਆਂ ਹੀ ਸਾਡੀ ਅੱਜ ਸਮਰਥਨ ਹੈ ਤੇ ਇਹ ਮੋਹਰ ਹੈ ਕਿ ਤੁਸੀਂ ਪਹਿਲੀ ਤਰੀਕ ਨੂੰ ਪਵਨ ਟੀਨੂੰ ਸਾਹਿਬ ਨੂੰ ਜਿਤਾ ਰਹੇ ਹੋ। ਹਾਂਜੀ, ਗਾ ਕੇ ਸੁਣਾਵਾਂ ਕੋਈ ਕਿ ਬਸ ਕਰਾਂ? ਟੀਨੂੰ ਵਰਗਾ ਕੌਣ, ਦੱਸੋ ਟੀਨੂੰ ਵਰਗਾ ਕੌਣ, ਟੀਨੂੰ ਵਰਗਾ ਕੌਣ ਜੀ ਸਾਡੇ, ਟੀਨੂੰ ਵਰਗਾ ਕੌਣ, ਟੀਨੂੰ ਵਰਗਾ ਕੌਣ ਜੀ, ਟੀਨੂੰ ਵਰਗਾ ਕਿਹੜਾ ਹੋਰ? ਲੋਕ ਸਭਾ ਵਿੱਚ ਟੀਨੂੰ ਗਰਜੂ, ਗਲੀ ਗਲੀ ਵਿੱਚ ਸ਼ੋਰ। ਟੀਨੂੰ ਵਰਗਾ ਕੌਣ ਹੈ, ਟੀਨੂੰ ਵਰਗਾ ਕਿਹੜਾ ਹੋਰ? ਕਰਿਓ ਆਪਣੇ ਮਨ ਦੀ ਮਰਜ਼ੀ, ਭਾਵੇਂ ਸਭ ਦੀ ਸੁਣਿਓ। ਕਰਿਓ ਆਪਣੇ ਮਨ ਦੀ ਮਰਜ਼ੀ, ਭਾਵੇਂ ਸਭ ਦੀ ਸੁਣਿਓ। ਦੁੱਖ ਸੁੱਖ ਵਿੱਚ ਜਿਹੜਾ ਨਾਲ ਖੜੇ ਜੀ, ਐਸਾ ਨੇਤਾ ਚੁਣਿਓ। ਚੰਗੇ ਰਹਿ ਜਾਵਾਂਗੇ ਦੇ ਕੇ ਚੰਗਿਆਂ ਦੇ ਹੱਥ ਡੋਰ। ਟੀਨੂੰ ਵਰਗਾ ਕੌਣ ਜੀ, ਟੀਨੂੰ ਵਰਗਾ ਕਿਹੜਾ ਹੋਰ? ਟੀਨੂੰ ਵਰਗਾ ਕੌਣ ਜੀ, ਟੀਨੂੰ ਵਰਗਾ ਕਿਹੜਾ ਹੋਰ? ਪਵਨ ਕੁਮਾਰ ਟੀਨੂੰ, ਪੂਰੀ ਆਵਾਜ਼ ਨਾਲ ਪਵਨ ਕੁਮਾਰ ਟੀਨੂੰ। ਤੇ ਇੱਕ ਗੱਲ ਕਹਿ ਕੇ ਮੈਂ ਸਮਾਪਤੀ ਕਰਾਂਗਾ, ਯਾਦ ਰੱਖਿਓ, ਇਹ ਇੱਕੋ ਇੱਕ ਪਾਰਟੀ ਹੈ ਜਿਹੜੀ ਧਰਮ ਨਿਰਪੱਖ ਪਾਰਟੀ ਹੈ। ਦਾਅਵੇ ਤਾਂ ਹੋਰ ਵੀ ਬਹੁਤ ਲੋਕ ਕਰਦੇ ਨੇ, ਪਰ ਉਹ ਖੋਖਲੇ ਨੇ ਕਿ ਉਹਨਾਂ ਗਲੋਂ ਕਦੇ ਵੀ ਗੁਲਾਮੀਆਂ ਨਹੀਂ ਲਹਿੰਦੀਆਂ। ਜੇ ਚੰਗਾ ਲੱਗੇ ਤਾੜੀ ਮਾਰ ਕੇ ਸਮਰਥਨ ਕਰਿਓ ਸ਼ੇਰ ਸੁਣ ਕੇ, ਕਿ ਉਹਨਾਂ ਗਲੋਂ ਕਦੇ ਵੀ ਗੁਲਾਮੀਆਂ ਨਹੀਂ ਲਹਿੰਦੀਆਂ, ਓਏ ਵੋਟਾਂ ਜਿੱਥੇ ਧਰਮਾਂ ਦੇ ਨਾਂ ਉੱਤੇ ਪੈਂਦੀਆਂ, ਵੋਟਾਂ ਜਿੱਥੇ ਧਰਮਾਂ ਦੇ ਨਾਂ ਉੱਤੇ ਪੈਂਦੀਆਂ, ਉਹ ਲੋਕ ਜਿਹੜੇ ਸੱਚੀ ਮੁੱਚੀ ਸੇਵਾ ਲਈ ਨਿਕਲੇ ਨੇ, ਵਿਕਾਸ ਲਈ ਨਿਕਲੇ ਨੇ, ਆਪਣੇ ਲੋਕਾਂ ਨੂੰ ਉੱਪਰ ਚੁੱਕਣ ਲਈ ਨਿਕਲੇ ਨੇ, ਤੇ ਜ਼ੋਰਦਾਰ ਤਾੜੀਆਂ ਮਾਰ ਕੇ ਲਾ ਦਿਓ ਮੋਹਰਾਂ ਇੱਕ ਵਾਰੀ ਹੁਣੇ। ਬਹੁਤ ਬਹੁਤ ਮਿਹਰਬਾਨੀ।
ਜਦੋਂ ਮੈਂ ਸਰਪੰਚ ਬਣਿਆ ਸੀ, ਆਪਾਂ ਪੰਚਾਇਤ ਬਣਾਈ, ਕੁਝ ਮਹੀਨਿਆਂ 'ਚ ਹੀ ਉਦੋਂ ਕਾਂਗਰਸ ਦੀ ਸਰਕਾਰ ਹੁੰਦੀ ਸੀ, ਉਹਨਾਂ ਨੇ ਪੰਚਾਇਤਾਂ ਹੀ ਖਤਮ ਕਰਤੀਆਂ ਸੀ। ਯਾਦ ਹੈ ਤੁਹਾਨੂੰ?
ਉਹਨਾਂ ਨੇ ਐਸੀਆਂ ਪੰਚਾਇਤਾਂ ਖਤਮ ਕੀਤੀਆਂ, ਜਿਨ੍ਹਾਂ ਨੇ ਕੀਤੀਆਂ ਉਹ ਆਪ ਹੀ ਤੁਹਾਡੇ ਮੂਹਰੇ ਗੋਡੇ ਟੇਕ ਕੇ ਗਏ। ਇਤਿਹਾਸ ਦੁਹਰਾਉਂਦਾ ਨਹੀਂ, ਯਾਦ ਆਇਆ? ਜਿਹੜੇ ਮੰਤਰੀ ਨੇ ਉਸ ਵੇਲੇ ਮੰਤਰੀ ਸੀ, ਜਿਹਨੇ ਪੰਚਾਇਤਾਂ ਤੁਹਾਡਾ ਫਤਵਾ, ਤੁਹਾਡਾ ਫੈਸਲਾ, ਜਿਹਨੇ ਆਪਣੇ ਹੁਕਮ ਦੇ ਨਾਲ ਰੋਲਿਆ ਸੀ, ਤੇ ਗਾਂਹ ਜਾ ਕੇ ਤੁਸੀਂ ਫਿਰ ਰਾਜਨੀਤੀ ਵਿੱਚ ਉਹਨੂੰ ਰੋਲਿਆ, ਤੇ ਕੁਦਰਤੀ ਦੋ ਹਜ਼ਾਰ ਸਤਾਰਾਂ ਚ ਉਹੀ ਬੰਦਾ ਆਦਮਪੁਰ ਮੇਰੇ ਮੂਹਰੇ ਆ ਗਿਆ, ਯਾਦ ਹੈ? ਤੇ ਆਦਮਪੁਰ ਜੇ ਉਹਨੇ ਮੈਨੂੰ ਸਰਪੰਚ ਨਹੀਂ ਰਹਿਣ ਦਿੱਤਾ, ਤੇ ਦੇਖ ਲਓ ਫਿਰ ਉੱਥੇ ਦੋ ਹਜ਼ਾਰ ਸਤਾਰਾਂ ਚ ਉਹਦਾ ਕੀ ਹਾਲ ਹੈ। ਕਹਿੰਦਾ ਹਿਸਟਰੀ ਰਿਪੀਟਸ ਇਟਸੈਲਫ, ਇਤਿਹਾਸ ਆਪਣੇ ਆਪ ਨੂੰ ਦੁਹਰਾਉਂਦਾ। ਮੈਂ ਕੁਝ ਗੱਲਾਂ ਯਾਦ ਕਰਨਾ ਚਾਹੁੰਦਾ, ਮੈਂ ਕੋਈ ਪ੍ਰਪੇਅਰ ਹੋ ਕੇ ਨਹੀਂ ਆਇਆ ਮੈਂ ਕੀ ਬੋਲਣਾ, ਕਿਉਂਕਿ ਮੇਰੀਆਂ ਸਾਰੀਆਂ ਮੇਰੇ ਪਰਿਵਾਰ ਬੈਠੇ। ਤੇ ਹੁਣ ਉਹਨਾਂ ਦੀ ਹਾਲਤ ਇਹ ਆ ਕਿ ਉਹ ਚੌਥੇ ਪੰਜਵੇਂ ਨੰਬਰ ਲਈ ਖੇਡ ਰਹੇ ਆ, ਪਹਿਲੇ ਦੂਜੇ ਲਈ ਨਹੀਂ। ਆਪਾਂ ਤਾਂ ਟੌਪ ਤੇ ਖੇਡ ਰਹੇ ਹਾਂ, ਪਰ ਉਹ ਚੌਥੇ ਪੰਜਵੇਂ ਲਈ ਖੇਡ ਰਹੇ। ਚਲੋ, ਇਨ ਇਸ ਸਫ਼ਰ 'ਚ ਅਸੀਂ ਕਈ ਆਪਣੇ ਬੰਦੇ ਗਵਾਏ ਵੀ ਚਲੇ ਗਏ, ਹਮੇਸ਼ਾ ਯਾਦ ਰੱਖਦੇ ਉਹਨਾਂ ਨੂੰ। ਮੈਂ ਅੱਜ ਤੁਹਾਡੇ ਕੋਲੋਂ ਆਸ਼ੀਰਵਾਦ ਲੈਣਾ। ਅੱਜ ਲੋੜ ਹੈ ਦੇਸ਼ 'ਚ ਇਸ ਦੇਸ਼ ਦੇ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਬਚਾਉਣ ਦੀ, ਤੇ ਜਿਹੜੀ ਪਾਰਟੀ ਦਾ ਨੇਤਾ ਜੇਲ੍ਹ ਚੋਂ ਬਾਹਰ ਨਿਕਲਦੇ ਹੀ ਇਹ ਗੱਲ ਕਹਿ ਰਿਹਾ ਕਿ ਮੈਂ ਲੋਕਤੰਤਰ ਨੂੰ ਬਚਾਉਣ ਲਈ ਕੋਈ ਵੀ ਕੁਰਬਾਨੀ ਕਰਨ ਨੂੰ ਤਿਆਰ ਹਾਂ, ਤਾਂ ਇਹਦਾ ਮਤਲਬ ਅਸਲੀ ਕਨਸਟੀਟਿਊਸ਼ਨ ਨੂੰ ਬਚਾਉਣ ਲਈ ਉਹੀ ਲੜਾਈ ਲੜੇਗਾ ਤੇ ਲੜ ਰਿਹਾ ਜਿਹਨੂੰ ਜੇਲ੍ਹ ਜਾਣਾ ਪਿਆ। ਮੇਰਾ ਕਹਿਣ ਦਾ ਮਤਲਬ ਅਰਵਿੰਦ ਕੇਜਰੀਵਾਲ। ਆਹੀ ਜਗ੍ਹਾ, ਇਹ ਪਵਿੱਤਰ ਜਗ੍ਹਾ, ਇੱਥੇ ਤੁਹਾਡੇ 'ਚ ਤੁਹਾਡੀ ਇੰਨੀ ਮਿਹਨਤ ਹੈ, ਤੁਹਾਡਾ ਇੰਨਾ ਸਾਥ ਹੈ, ਇਸ ਜਗ੍ਹਾ ਤੇ ਦੇਸ਼ ਦਾ ਪ੍ਰਧਾਨ ਮੰਤਰੀ ਵੀ ਆਇਆ। ਯਾਰ ਇਹ ਤੁਹਾਡੀ ਖੂਬੀ ਹੈ, ਦੇਸ਼ ਦਾ ਪ੍ਰਧਾਨ ਮੰਤਰੀ ਵੀ ਇੱਥੇ ਆਇਆ ਇਸ ਜਗ੍ਹਾ ਤੇ। ਇਹ ਤਾਕਤ ਮੇਰੇ ਪਿੰਡ ਦੀ, ਮੇਰੇ ਆਪਣਿਆਂ ਦੀ ਤਾਕਤ ਹੈ।
ਹੁਣ ਇਲੈਕਸ਼ਨ ਸੰਬੰਧੀ ਆਪਾਂ ਇਕੱਠੇ ਹੋਏ। ਮੈਂ ਤੁਹਾਨੂੰ ਬੇਨਤੀ ਕਰਨੀ ਹੈ, ਮੈਂ ਆਦਮਪੁਰ ਤੋਂ ਐਮਐਲਏ ਬਣਿਆ, ਪਰ ਮੈਂ ਇਸ ਇਲਾਕੇ ਲਈ ਜਿੱਥੋਂ ਮੈਂ ਰਾਜਨੀਤਿਕ ਜੀਵਨ ਸ਼ੁਰੂ ਕੀਤਾ, ਕਿਉਂਕਿ ਐਮਐਲਏ ਉਸ ਹਲਕੇ ਦਾ ਹੀ ਹੁੰਦਾ, ਕੁਛ ਕਰ ਨਹੀਂ ਸਕਦਾ ਦੂਜੇ ਹਲਕੇ 'ਚ, ਪਰ ਫਿਰ ਵੀ ਮਾੜਾ ਮੋਟਾ ਕਿਤੇ ਜਿੰਮ ਬਣਾਤਾ, ਇਹ ਤਾਂ ਕੁਛ ਵੀ ਨਹੀਂ। ਜਾਂ ਜਦੋਂ ਸੀਵਰੇਜ ਦਾ ਕੰਮ ਵੀ ਆਪਾਂ ਸ਼ੁਰੂ ਕਰਾਇਆ ਸੀ, ਆਹ ਸਕੂਲ ਬਾਹਰ ਕੱਢ ਕੇ ਇੱਥੇ, ਉਦੋਂ ਐਮਪੀ ਦਰਬਾਰਾ ਸਿੰਘ ਬਣੇ ਸੀ, ਉਹਨਾਂ ਕੋਲੋਂ ਪੈਸੇ ਲੈ ਕੇ ਦਿੱਤੇ। ਫਿਰ ਉਧਰ ਪ੍ਰਾਇਮਰੀ ਸਕੂਲ ਹੁੰਦਾ ਸੀ ਆਪਣਾ, ਜਿਹਨੂੰ ਆਪਾਂ ਖੁਰਲਿਆਂ ਵਾਲਾ ਕਹਿੰਦੇ ਸੀ, ਉਹਦੀ ਜਗ੍ਹਾ ਵੱਖਰੀ ਲੈ ਕੇ, ਸਰਕਾਰ ਨੇ ਨਹੀਂ ਦਿੱਤੀ, ਉਹਦੀ ਜਗ੍ਹਾ ਅਸੀਂ ਆਪਣੇ ਐਨ ਆਰ ਆਈ ਭਰਾਵਾਂ ਕੋਲੋਂ ਪੈਸੇ ਇਕੱਠੇ ਕਰਕੇ ਜਗ੍ਹਾ ਖਰੀਦੀ, ਜਿਹੜਾ ਸਕੂਲ ਬਣਿਆ। ਸਕੂਲ ਦੇ ਪਿੱਛੇ ਜਜ਼ਬਾ ਸੀ ਉਹ ਕੰਮ ਕਰਨ ਦਾ। ਪਰ ਫਿਰ ਵੀ ਜੋ ਕੁਝ ਹੋਣਾ ਚਾਹੀਦਾ ਸੀ, ਕਿਉਂਕਿ ਇੱਥੋਂ ਹੋਰ ਹੋਰ ਵਿਧਾਇਕ ਬਣਦੇ ਨੇ। ਹੁਣ ਸਾਡੀ ਪਾਰਟੀ ਦੇ ਸਾਰੇ ਲੀਡਰ ਸਾਹਿਬਾਨ ਬਿਰਾਜਮਾਨ ਨੇ, ਤੁਸੀਂ ਵੀ ਬਿਰਾਜਮਾਨ। ਜੇ ਆਪਾਂ ਨੂੰ ਪਰਮਾਤਮਾ ਨੇ ਮੌਕਾ ਦਿੱਤਾ ਤੇ ਆਪਾਂ ਇਸ ਜਗ੍ਹਾ ਤੇ, ਇਸ ਪਿੰਡ 'ਚ, ਮੇਰਾ ਕਹਿਣ ਦਾ ਮਤਲਬ, ਆਪਣੇ ਬੱਚਿਆਂ ਲਈ ਚੰਗੇ ਸਪੋਰਟ ਸੈਂਟਰ ਬਣਾਉਣੇ, ਕਿਉਂਕਿ ਸਾਡਾ ਸਿਆਸਤ 'ਚ ਆਗਾਜ਼ ਖੇਡਾਂ ਤੋਂ ਹੋਇਆ, ਕ੍ਰਿਕਟ ਤੋਂ ਹੋਇਆ। ਆਰਗੇਨਾਈਜ਼ਿੰਗ ਸਕਿੱਲਸ ਅਸੀਂ ਸਪੋਰਟਸ 'ਚੋਂ ਸਿੱਖੇ। ਤੇ ਇੱਕ ਇਸ ਪਿੰਡ 'ਚ ਆਪਣੇ ਲਈ ਤਾਂ ਪਿੰਡ ਹੀ ਆ, ਭਾਵੇਂ ਇਹਦੀਆਂ ਵਾੜਾਂ ਬਣ ਗਈਆਂ ਹੁਣ। ਆਪਾਂ ਆਈਟੀਆਈ ਬਣਾਉਣੀ, ਪੋਲੀਟੈਕਨੀਕਲ ਬਣਾਉਣੀ। ਮੈਂ ਜਿੱਦਾਂ ਮਰਜ਼ੀ ਕਰਾਂ ਜਗ੍ਹਾ ਦਾ ਪ੍ਰਬੰਧ ਉਹ ਅਸੀਂ ਕਰਾਂਗੇ। ਆਪਣੇ ਬੱਚਿਆਂ ਨੂੰ ਹੁਨਰਮੰਦ ਕਰਾਂਗੇ, ਸਕਿਲਡ ਬਣਾਵਾਂਗੇ ਤਾਂ ਕਿ ਉਹ ਆਪਣੇ ਪੈਰਾਂ ਤੇ ਖੜੇ ਹੋ ਸਕਣ। ਅਸੀਂ ਇੱਥੇ ਪੋਲੀਟੈਕਨੀਕਲ ਆਈਟੀਆਈ ਬਣਾਵਾਂਗੇ। ਹਸਪੀਟਲ ਬਣ ਗਿਆ, ਉਹ ਵੀ ਤੁਹਾਨੂੰ ਪਤਾ ਆਪਣੀ ਮਿਹਨਤ ਨਾਲ ਬਣਿਆ। ਕਾਂਗਰਸ ਦੇ ਦੌਰਾਨ ਕੋਈ ਚੀਜ਼ ਨਹੀਂ ਇੱਥੇ ਬਣੀ। ਉਹਨੂੰ ਵੀ ਹੋਰ ਵਧੀਆ, ਉੱਥੇ ਪੂਰੇ ਡਾਕਟਰ ਤੇ ਪੂਰੀਆਂ ਦਵਾਈਆਂ, ਹਰ ਚੀਜ਼ ਦਾ ਪ੍ਰਬੰਧ ਕਰਾਵਾਂਗੇ ਇੱਥੇ। ਜਿਹੜੀ ਵੀ ਜਿਹੜੀ ਵੀ ਕੋਈ ਚੀਜ਼ ਇਸ ਇਲਾਕੇ ਨੂੰ ਚਾਹੀਦੀ ਹੋਊਗੀ, ਅਸੀਂ ਲਿਆ ਕੇ ਦਿਆਂਗੇ, ਕਿਉਂਕਿ ਹੁਣ ਸਰਕਾਰ ਵੀ ਹੈ, ਘੱਟੋ ਘੱਟ ਤਿੰਨ ਸਾਲ ਤਾਂ ਹੈਗੀ ਹੈ। ਤਿੰਨ ਹਜ਼ਾਰ ਮਹੀਨਾ ਸਰਕਾਰ ਨੇ ਦੇ ਦਿੱਤਾ ਹਰ ਹਰ ਪਰਿਵਾਰ ਨੂੰ ਬਿਜਲੀ ਮੁਫਤ ਕਰਕੇ। ਤੇ ਹੁਣ ਆਹ ਰੱਖੜੀਆਂ ਦੇ ਉੱਤੇ ਭਗਵੰਤ ਮਾਨ ਜੀ ਕਹਿੰਦੇ ਗਿਆਰਾਂ ਸੌ ਰੁਪਈਆ ਬੀਬੀਆਂ ਭੈਣਾਂ ਨੂੰ ਜਿਹੜਾ ਵਾਅਦਾ ਕੀਤਾ ਉਹ ਵੀ ਦੇ ਦਿੱਤਾ। ਤੇ ਮੈਨੂੰ ਨਹੀਂ ਲੱਗਦਾ ਵੀ ਗਾਂਹ ਕਿਸੇ ਦੀ ਸਰਕਾਰ ਫਿਰ ਆਊਗੀ, ਇਹੀ ਰਹਿਣੀ ਹੈ ਤੇ ਇਹੀ ਰਹੂਗੀ ਇਹਨੇ, ਕਿਉਂਕਿ ਖਜ਼ਾਨਾ ਆਮ ਲੋਕਾਂ ਲਈ ਖਰਚਣਾ ਸ਼ੁਰੂ ਕਰਤਾ। ਕਦੀ ਬਿਜਲੀ ਦੇ ਬਿੱਲ ਜ਼ੀਰੋ ਆਉਂਦੇ ਸੀ? ਮੈਨੂੰ ਪਤਾ ਸਾਡੀਆਂ ਮਾਵਾਂ ਭੈਣਾਂ ਕਹਿੰਦੀਆਂ ਹੁੰਦੀਆਂ ਸੀ, ਐਸਡੀਓ ਨੂੰ ਕਹਿ ਕੇ ਕਿਸ਼ਤਾਂ ਕਰਾ ਦਿਓ, ਬਿੱਲ ਨਹੀਂ ਦੇ ਹੋਏ, ਮੀਟਰ ਕੱਟਣ ਆ ਗਏ। ਮੈਂ ਕਈਆਂ ਆਪਣੀਆਂ ਭੈਣਾਂ ਤੇ ਭਾਬੀਆਂ ਨੂੰ ਦੇਖ ਲਿਆ, ਉਹ ਬੈਠੀਆਂ ਮੇਰੀਆਂ ਭਾਬੀਆਂ ਸਾਰੀਆਂ, ਇੱਕ ਉਹ ਮੇਰੀ, ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਅੰਕਲ ਦੇਸ ਨਾਲ ਬੈਠੇ ਮੇਰੇ ਫਾਦਰ ਮੋਨੂ ਬਾਮਨ ਜੀ, ਵਿਸ਼ਾਲ ਜੀ, ਮੇਰੇ ਫਾਦਰ ਨਾ ਜਦੋਂ ਮੈਂ ਐਮਐਲਏ ਬਣਿਆ, ਉਹ ਜਦੋਂ ਕੋਈ ਘਰ ਪ੍ਰਾਹੁਣਾ ਆਉਣਾ ਜਾਂ ਕਿਸੇ ਨੇ ਆਉਣਾ, ਇੱਕ ਗੱਲ ਨਾ ਸਾਰਿਆਂ ਨੂੰ ਦੱਸਦੇ ਹੁੰਦੇ ਸੀ, ਤਾਂ ਮੈਨੂੰ ਉਹਦਾ ਗੁੱਸਾ ਬੜਾ ਲੱਗਦਾ ਸੀ। ਪਰ ਮੇਰੇ ਸਾਹਮਣੇ ਬਹਿ ਕੇ ਕਹਿਣਾ ਉਹਨਾਂ ਨੇ, ਉਹਨਾਂ ਕਹਿਣਾ ਵੀ ਜਦੋਂ ਇਹਨਾਂ ਨੂੰ ਅਸੀਂ ਵਿਆਹੁਣ ਤੇ ਵਿਆਹੁਣ ਚੱਲੇ, ਮੈਨੂੰ ਹੁਣ ਉਹ ਚਾਚੀ ਨੂੰ ਦੇਖ ਕੇ ਚੇਤਾ ਆਉਂਦਾ। ਕਹਿੰਦੇ ਅਸੀਂ ਇਹਨੂੰ ਵਿਆਹੁਣ ਚੱਲੇ ਸਵੇਰ ਨੂੰ, ਉਹ ਸਵੇਰ ਨੂੰ ਸਲਾਮੀਆਂ ਪੈਂਦੀਆਂ ਹੁੰਦੀਆਂ ਨਾ, ਕਹਿੰਦੇ ਉਧਰੋਂ ਸਲਾਮੀਆਂ ਪੈਣ, ਉਧਰੋਂ ਮੇਰਾ ਡੈਡੀ ਕਹਿੰਦਾ ਵੀ ਹਰਬਲਾਸ ਕੰਬੇ ਦਾ ਚਾਚਾ ਕਿੱਥੇ? ਕਹਿੰਦੇ ਉਹ ਆ ਗਿਆ ਸਾਈਕਲ ਤੇ, ਉਧਰੋਂ ਅੰਦਰ ਮੇਰੇ ਸਿਹਰੇ ਬੰਨੇ, ਪੱਗ ਬੰਨੀ ਤੇ ਅਸੀਂ ਚੱਲੇ ਵਿਆਹੁਣ। ਉਧਰੋਂ ਬਾਹਰ ਸਾਈਕਲ ਖੜਾ ਹੋਇਆ ਹਰਬਲਾਸ ਕੱਚਾ ਨਾ ਘੁੱਦ ਆ ਗਿਆ ਚੇਤਾ। ਉਹ ਕਹਿੰਦਾ ਵੀ ਛੇਤੀ ਛੇਤੀ ਸਰਪੰਚ ਸਾਹਿਬ ਨੂੰ ਦੱਸੋ ਬਈ ਪਿੰਡ ਲੈ ਕੇ ਜਾਣਾ, ਵੀ ਪਿੰਡ ਸਾਡੀ ਕੰਧ ਢਾਹ, ਵੀ ਸਰਪੰਚ ਸਾਹਿਬ ਨੂੰ ਕਹੋ ਵੀ ਛੇਤੀ ਚੱਲੋ। ਮੇਰਾ ਡੈਡੀ ਕਹਿੰਦਾ ਮੈਂ ਉਹਦੀਆਂ ਬਾਹਰ ਮਿੰਨਤਾਂ ਕੀਤੀਆਂ ਵੀ ਤੂੰ ਉਹਦੇ ਮੋਹਰੇ ਨਾ ਜਾਈਂ, ਉਹਨੇ ਤੇਰੇ ਨਾਲ ਤੁਰ ਪੈਣਾ। ਉਹਨੇ ਕਹਿਣਾ ਵੀ ਵਿਆਹੁਣ ਬਾਅਦ ਚੱਲਾਂਗੇ, ਪਹਿਲਾਂ ਜਿਹਦੀ ਕੰਧ ਢਾਈ ਉਹਦਾ ਕੰਮ ਕਰਾਂਗੇ। ਤੇ ਉਹ ਮੇਰਾ ਫਾਦਰ ਨਾ ਬਾਰ-ਬਾਰ ਸਾਰਿਆਂ ਨੂੰ ਸੁਣਾਉਂਦਾ ਹੁੰਦਾ ਸੀ ਤੇ ਮੈਨੂੰ ਗੁੱਸਾ ਚੜ੍ਹਦਾ ਸੀ ਵੀ ਯਾਰ, ਇਦਾਂ ਕਿਉਂ ਕਰਦੇ ਨੇ? ਮਤਲਬ ਇੱਕ ਮੇਰੇ ਫਾਦਰ ਨੂੰ, ਮੇਰੇ ਡੈਡੀ ਨੂੰ ਪਤਾ ਸੀ ਵੀ ਇਹਦਾ ਸੁਭਾਅ ਲੋਕਾਂ ਪ੍ਰਤੀ, ਆਪਣੇ ਬੰਦਿਆਂ ਲਈ ਕਿੱਦਾਂ ਦਾ, ਵੀ ਇਹ ਕੁਛ ਵੀ ਆਪਣਾ ਕੰਮ ਛੱਡ ਸਕਦਾ, ਇਹਨੇ ਤੁਰ ਪੈਣਾ, ਨਾਲ ਇਹਨੇ ਕਹਿਣਾ ਕੋਈ ਨਹੀਂ, ਠਹਿਰ ਕੇ ਚੱਲਦੇ ਹਾਂ ਵਿਆਹੁਣ। ਤੇ ਹੁਣ ਮੈਂ ਪਹਿਲੀ ਵਾਰ ਇਹ ਗੱਲ ਅੱਜ ਸੁਣਾ ਰਿਹਾ। ਮੈਂ ਇਹ ਸਮਝਦਾ, ਉਦੋਂ ਮੈਨੂੰ ਗੁੱਸਾ ਲੱਗਦਾ ਸੀ, ਹੁਣ ਉਹ ਮੇਰਾ ਫਾਦਰ ਮੇਰੇ ਵਿੱਚ ਨਹੀਂ, ਤੇ ਹੁਣ ਮੈਨੂੰ ਦੇਖ ਕੇ ਚੇਤਾ ਆ ਗਿਆ ਆਪਣੀ ਚਾਚੀ ਦਾ। ਇਹ ਡੈਡੀਕੇਸ਼ਨ ਆਪਣੇ ਕੰਮ ਪ੍ਰਤੀ, ਇਹ ਸਮਰਪਣ ਹੈ। ਇਦਾਂ ਹੀ ਸਮਰਪਣ ਮੈਂ ਰੱਖੂੰਗਾ ਤੇ ਤੁਹਾਨੂੰ ਕਦੀ ਵੀ ਉਲਾਂਭਾ ਨਹੀਂ ਆਉਣ ਦੇਣਾ ਤੇ ਆਪਾਂ ਇਲਾਕੇ 'ਚ ਇਲਾਕੇ 'ਚ ਚੰਗੇ ਕੰਮ ਕਰਾਂਗੇ। ਉਹ ਮੇਰੀਆਂ ਭੈਣਾਂ ਵੀ ਬੈਠੀਆਂ ਸਾਰੀਆਂ। ਆਪਾਂ ਨੂੰ ਮੌਕਾ ਪਰਮਾਤਮਾ ਦੇਵੇ, ਬਹੁਤ ਕੰਮ ਕਰਨ ਵਾਲੇ ਇਸ ਇਲਾਕੇ ਦੇ ਤੇ ਪੰਜਾਬ ਦੇ।